ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਨੇ ਤੁਹਾਡੇ ਹਾਲ ਚਾਲ? ਹਾਸਿਆਂ ਦੇ ਪਟਾਰੇ ਵਿੱਚੋਂ ਤੁਹਾਡੀ ਰੂਹ ਨੂੰ ਖੁਸ਼ ਕਰਨ ਦੇਣ ਵਾਲੀ ਵੀਡੀਓ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਕਾਮੇਡੀ ਕਿੰਗ ਦੇ ਨਾਲ। ਦੋਸਤੋ, ਵੀਡੀਓ ਨੂੰ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਪੜ੍ਹਦੇ ਹਾਂ ਆਪਾਂ ਪਹਿਲਾਂ ਵੀ ਵੀਡੀਓ ਤੇ ਕੀਤੇ ਗਏ ਘੈਂਟ ਘੈਂਟ ਜੇ ਕਮੈਂਟਾਂ ਨੂੰ। ਦੋਸਤੋ, ਇਸੇ ਤਰ੍ਹਾਂ ਹੀ ਆਪਣੀ ਵੀਡੀਓ ਤੇ ਘੈਂਟ ਘੈਂਟ ਜੇ ਕਮੈਂਟ ਕਰਿਆ ਕਰੋ, ਕਿਉਂਕਿ ਦੋਸਤੋ ਤੁਹਾਡੇ ਕਮੈਂਟਾਂ ਨਾਲ ਆਪਣੀ ਵੀਡੀਓ ਨੂੰ ਫੁੱਲ ਸਪੋਰਟ ਮਿਲਦੀ ਹੈ। ਤੇ ਦੋਸਤੋ, ਜਿਹੜੇ ਆਪਣੇ ਚੈਨਲ ਦੇ ਨਵੇਂ ਸਰੋਤੇ ਨੇ ਉਹ ਚੈਨਲ ਜਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਣ। ਤੇ ਚਲੋ ਦੋਸਤੋ, ਹੁਣ ਕਰਦੇ ਹਾਂ ਆਪਾਂ ਆਪਣੀ ਵੀਡੀਓ ਦੀ ਸ਼ੁਰੂਆਤ।
ਜਿਹਦਾ ਕਰਦਾ ਸੀ ਛੋਟੇ ਨਾਲ ਦਾ।
ਪੁੱਤ ਤੈਨੂੰ ਚੱਕਣਾ ਮੈਂ ਹੀ ਆ।
ਆਓ ਨਸ਼ੇ ਉੱਤੇ ਕਿਸੇ ਦੇ ਪੁੱਤਾਂ ਨੂੰ ਲਾਇਆ ਨੀ, ਹੱਥ ਪਾਇਆ ਗੁੱਟਾਂ ਨੂੰ ਗੁੱਤਾਂ ਨੂੰ ਪਾਇਆ ਨੀ।
A few moments later.
ਆਪਾਂ ਨਸ਼ੇ ਲੋਕਾਂ ਨੂੰ ਛਡਾਉਣੇ ਆ, ਆਪ ਨਹੀਂ ਛੱਡਣੇ। ਖਿੱਚ ਕੇ ਰੱਖ ਛੋਟੇ ਵੀਰ, ਜ਼ੋਂਬੀ ਲੱਗਣ ਡਿਆ। ਮੈਨੂੰ ਲੱਗਦਾ ਵੀਰ ਨੂੰ ਲੱਗਾ ਨਸ਼ਾ ਖਾ ਖਾ ਕੇ ਮਕਾਉਣਾ। ਟੈਨਸ਼ਨ ਨਾ ਲਓ, ਟੀਕੇ ਲਾ ਲਾ ਕੇ ਸਾਰਾ ਨਸ਼ਾ ਖਤਮ ਕਰ ਦੂ ਵੀਰ।
ਗਾਨੀ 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 ਹਾਏ ਗਾਨੀ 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 ਨੀ, ਉਹ ਮੇਰਾ ਦਿਲ ਲੈ ਗਿਆ, ਦਿਲ ਲੈ ਗਿਆ ਜਿਹਨੂੰ ਕਹਿੰਦੇ ਜਾਨੀ ਜਾਨੀ ਨੀ। ਲੋਕਾਂ ਨਾਲ ਰੰਗ ਮੇਰਾ ਲਾਲ ਕਰ ਦੇ, ਨੈਣ ਮੇਰੇ ਤੈਨੂੰ ਆ ਸਵਾਲ ਕਰਦੇ। ਮੈਂ ਵਾਈਬ ਚ ਆ, ਮੇਰੀ ਵਾਈਬ ਨਾ ਮਾਰ, ਸੋਹਣਿਆ ਤੂੰ ਕੋਈ ਤਾਂ ਕਮਾਲ ਕਰ ਦੇ, ਸੋਹਣਿਆ ਤੂੰ ਕੋਈ ਤਾਂ ਕਮਾਲ ਕਰ। ਮੈਨੂੰ ਮੈਂ ਭੁਲਾ ਦੇਵੇ, ਜੀ ਨਹੀਂ ਲੱਗਦਾ ਮੇਰਾ, ਮੇਰਾ ਜੀ ਲਵਾ ਦੇਵੇ, ਜੀ ਨਹੀਂ ਲੱਗਦਾ ਮੇਰਾ।
ਮੈਰੀ ਨਾਲ ਸੰਪਰਕ ਕਰ ਲੈ ਜੇ ਤੇਰਾ ਜੀ ਨਹੀਂ ਲੱਗਦਾ, ਬੜਾ ਜੀ ਲਵਾਉਂਦਾ ਮੈਰੀ। ਦਿਲ ਤਾਂ ਆਪੇ ਲਵਾਊ ਅਗਲਾ ਜਦੋਂ ਇਹਨਾਂ ਨੂੰ ਬਾਹਰ ਕੱਢ ਕੇ ਰੱਖੇਂਗੀ। ਬਾਈ ਕੈਮਰਾਮੈਨ ਪੂਰਾ ਕੰਟਰੋਲ ਕਰੀ ਬੈਠਾ, ਜ਼ੂਮ ਸਿੱਧਾ ਏਮ ਤੇ ਰੱਖ ਰੱਖਿਆ। ਸਰਕਾਰਾਂ ਤਕੜੀਆਂ ਦੋਵੇਂ, ਇਸ ਵਾਰ ਦੋਵੇਂ ਖੜੀਆਂ ਨੇ, ਦੋਵੇਂ ਚੁੰਨੀ ਚੋਂ ਬਾਹਰ ਝਾਕਦੀਆਂ ਨੇ।
ਗੁੜ ਨਾਲੋਂ ਖੰਡ ਮਿੱਠੀ, ਖੰਡ ਨਾਲੋਂ ਸ਼ਹਿਦ ਮਿੱਠਾ, ਸ਼ਹਿਦ ਮਿੱਠਾ, ਸ਼ਹਿਦ ਨਾਲੋਂ ਮਿੱਠਾ ਤੇਰਾ ਨਾਂ ਸਤਿਗੁਰ। ਅੱਕ ਮਿੱਠੀ ਖੰਡ ਨਾਲੋਂ ਸ਼ਹਿਦ ਮਿੱਠਾ, ਸ਼ਹਿਦ ਨਾਲੋਂ ਮਿੱਠਾ ਤੇਰਾ ਨਾਂ ਸਤਿਗੁਰ।
ਬਾਈ ਇੱਕ ਗੱਲ ਸਮਝ ਨਹੀਂ ਆਉਂਦੀ, ਲੋਕ ਭੋਲੇ ਨੇ ਜਾਂ ਕਲੰਨ? ਲੈ ਚੱਕ ਪਾਲੀ ਚੋਬਰਾ, ਪੰਜਾਹ ਪੰਜਾਹ ਰੁਪਏ ਦੀ ਦਿਹਾੜੀ। ਬਾਈ ਜਿਹੜੇ ਹਿਸਾਬ ਨਾਲ ਮੁੰਡੇ ਭੰਗੜਾ ਪਾ ਰਹੇ ਨੇ, ਉਹ ਚ ਐਲ ਕੇ ਜੀ ਦੇ ਬੱਚਿਆਂ ਵਾਲਾ ਚੱਕ ਕੇ ਲਿਆਂਦਾ ਲੱਗਦਾ। ਸਤਿਗੁਰ ਹੋ ਦੇਖਦਾ ਕੀ ਆ, ਸੁੱਟ ਪੰਜਾਹ ਪੰਜਾਹ ਦੇ ਨੋਟ ਇਹਨਾਂ ਤੇ। ਵੈਸੇ ਤਾਂ ਸਾਰੇ ਹੀ ਨੇ, ਪਰ ਹਰੇ ਰੰਗ ਦੀ ਵਰਦੀ ਵਾਲਾ ਪੂਰਾ ਹੀ ਨਾਗਾ। ਸ਼ਾਇਦ ਦੇਖ ਸਾਲੇ ਦੇ ਕਿਵੇਂ ਚੱਟ ਰਹੇ ਨੇ।
ਹਾਏ ਨੀ ਦੁੱਖ ਪੁੱਛਣਾ ਹੀ ਛੱਡ ਗਈ, ਰਹਿ ਗਿਆ ਦੂਰ ਸੁਣਾਉਣਾ ਤਾਂ, ਤੱਕਣਾ ਵੀ ਤੂੰ ਭੁੱਲ ਕੇ ਰਹਿ ਗਿਆ ਦੂਰ ਬੁਲਾਉਣਾ ਤਾਂ।
ਹੁਣ ਪਿੱਛੇ ਕੀ ਰਹਿ ਗਿਆ, ਸਾਰੀ ਓਪਨ ਕਰਕੇ ਦਿਖਾ ਦਿੱਤੀ। ਕੁੱਲ ਮਿਲਾ ਕੇ ਕੰਜਰਾਂ ਦੇ ਖਾਨਦਾਨ ਵਿੱਚੋਂ ਆਉਣੀ। ਵੇਰਕਾ ਬਲਾਂਡੀ ਬਣਾਈ ਬੈਠੀ ਆ ਓਏ। ਅਗਲੇ ਨੇ ਕਿੱਡੇ ਕਿੱਡੇ ਕਰਤੇ, ਹਾਲੇ ਦੋ ਬਾਕੀ ਆ। ਬੀਬਾ ਗਲਾਮਾ ਥੋੜ੍ਹਾ ਜਿਹਾ ਹੋਰ ਖੁੱਲਾ ਕਰੋ, ਐਨੇ ਕਾਲ ਉਹਦਾ ਸਾਹ ਘੁੱਟਦਾ ਹੋਣਾ।
ਰੁਕ ਜਾ ਜਾਣਿਆ, ਚੱਲਦੀ ਗਾਣੀ ਭੈਣ ਦੀ। ਖਾਲੀ ਪਿਸਤੌਲ ਲੈ ਕੇ ਲੌੜਾ ਫੜਨ ਆ ਗਿਆ ਥਾਣੇਦਾਰਾ, ਲੌੜਾ ਫੜ ਲਾ।
ਸੁਖਜਿੰਦਰ ਜੀ, ਸੁਣ ਲੈ ਮੇਰੀ ਆਵਾਜ਼ ਚੰਗੀ ਤਰ੍ਹਾਂ। ਹੁਣ ਮੈਂ ਪਾਉਣੀ ਤਾਂ ਵੀਡੀਓ ਸੀ, ਪਰ ਚੱਕ ਕੇ ਮੈਂ ਤੇਰੇ ਨਾਲ ਪਾਉਣੀ ਸੀ। ਤੇਰੀ ਆਵਾਜ਼ ਕੱਢ ਕੇ ਦੁਬਾਰਾ ਵੀਡੀਓ ਮੈਂ ਹੋਰ ਕੱਢ ਕੇ ਤੇਰੇ ਲਈ ਪਾਉਣ ਲੱਗਾ ਆ। ਸੁਣ ਲੈ, ਜੀਤੀ ਮੇਰੀ ਆ, ਜੀਤੀ ਨਹੀਂ ਕਿਤੇ ਜਾ ਸਕਦੀ ਨਾ।
ਕਿਹੜੇ ਰਾਹ ਪੈ ਗਿਆ ਬਾਬਾ, ਇਹ ਰਾਹ ਤੇ ਹੁਣ ਸਿਰਫ ਮੌਤ ਆ। ਬਾਬਾ ਜੇ ਜੀਤੀ ਤੇਰੀ ਹੁੰਦੀ ਤੈਨੂੰ ਧਮਕੀ ਦੇਣ ਦੀ ਜ਼ਰੂਰਤ ਨਹੀਂ ਸੀ। ਤੂੰ ਅੱਟ ਦਲਵਾਰੇ ਫਿਲਮ ਵਾਲਾ ਅੱਜ ਦੇ ਉਹਦਾ ਬਣਿਆ ਫਿਰਦਾ। ਧਿਆਨ ਨਾਲ ਦੇਖੋ ਬਾਈ, ਚੋਪਰ ਅੱਜ ਕੱਲ ਰਾਂਝਿਆਂ 'ਚ ਗਿਣਿਆ ਜਾਂਦਾ।
ਜੀਤੀ ਤੇ ਅੱਖ ਰੱਖੀ ਨਾ, ਉਹਦਾ ਭਰਾ ਕਿਤੇ ਲਿਜਾ ਸਕਦਾ ਤੇ ਨਾ ਤੂੰ ਉਹਨੂੰ ਸੁਖਜਿੰਦਰ ਜੀ ਲਿਜਾ ਸਕਦਾ ਕਿਤੇ ਵੀ। ਸਾਡੀ ਗੱਲਬਾਤ ਉਹਨਾਂ ਜੀਤੀ ਨਾਲ ਹੋਈ। ਉਹ ਜੀਤੀ ਜਿਹਨੂੰ ਚਾਹੁੰਦੀ ਆ ਉਹਨੂੰ ਮੰਗੂਗੀ, ਕਿਸੇ ਨੂੰ ਨਾ ਮੰਗੂਗੀ। ਜੇ ਨਾਲ ਦਿਲ ਖੜਾ ਉਹਦੇ ਨਾਲ ਕਰਨਾ ਚਾਹੀਦਾ, ਐਵੇਂ ਜੋਰੋ ਜਰਬੀ ਕਰਨਾ ਤਾਂ ਜਿਹਨਾਂ ਮਰਜ਼ੀ ਕਰੀ ਜਾਓ।
ਹੁਣ ਹੱਡੀ ਨਾ ਜਿੰਨਾ ਤੱਕ ਤੇਰੀ ਛਾਤੀ ਲੱਤਾਂ ਨਹੀਂ ਪੈਂਦੀਆਂ। ਬਾਬਾ ਜੀਤੀ ਸਹਿਮਤ ਆ ਤੇਰੇ ਨਾਲ, ਹੁਣ ਫਿਰ ਸੁਖਜਿੰਦਰ ਨੂੰ ਪਾ ਦੋ ਨੀਲੇ ਡਰੰਮ 'ਚ। ਮਹਾਰਾਜਾ ਭੁਪਿੰਦਰ ਸਿੰਘ ਹੀ ਬਣਿਆ ਫਿਰਦਾ ਓਏ। ਬਾਬਾ ਰੱਬ ਰੱਬ ਕਰ, ਤੇਰੇ ਪਿੱਛੇ ਨਛੱਤਰ ਗਿੱਲ ਆਉਂਦਾ ਤੈਨੂੰ ਲੈਣ, ਤੂੰ ਜੀਤੀ ਛੱਡ।
ਹਾਂਜੀ, ਅਸੀਂ ਜਾਂਦੇ ਆ ਨਵੀਂ ਕੈਂਪਿੰਗ ਤੇ, ਤੇ ਤੁਸੀਂ ਦੱਸੋ ਸਾਨੂੰ ਸਾਰੇ ਜਣੇ ਅਸੀਂ ਕਿੱਥੋਂ ਦਾ ਟੂਰ ਕਰੀਏ ਤੇ ਕਿੱਧਰ ਜਾਈਏ ਹੁਣ ਨਿਊ ਕੈਂਪਿੰਗ ਤੇ, ਕਿਉਂਕਿ ਵਿੱਚ ਸਾਡੇ ਦੋ ਤਿੰਨ ਦਿਨ ਖਰਾਬ ਹੋ ਗਏ। ਅਸੀਂ ਆਏ ਤਾਂ ਘਰੇ ਸਮਾਨ ਲੈਣ ਸੀ ਤੇ ਕੱਪੜੇ ਧੋਣ ਸੀ। ਅਸੀਂ ਸੋਚਿਆ ਸੀ ਵੀ ਘਰੇ ਇੱਕ ਦਿਨ ਕੱਪੜੇ ਧੋਵਾਂਗੇ, ਦੂਜੇ ਦਿਨ ਕੱਪੜੇ ਸੁੱਕ ਜਾਣਗੇ, ਤੀਜੇ ਦਿਨ ਵਗ ਜਾਂਗੇ, ਪਰ ਅੱਜ ਸਾਨੂੰ ਆਇਆਂ ਨੂੰ ਦਿਨ ਹੋ ਗਏ ਪੰਜ ਛੇ, ਪੰਜ ਛੇ ਦਿਨ ਸਾਡੇ ਖਰਾਬ ਹੋ ਗਏ। ਚਲੋ ਕੋਈ ਗੱਲ ਨਹੀਂ, ਤੁਸੀਂ ਸਾਰੇ ਵੀਰ ਭੈਣ ਭਰਾ ਕਮੈਂਟ ਕਰਕੇ ਦੱਸੋ ਵੀ ਅਸੀਂ ਹੁਣ ਨਿਊ ਕੈਂਪਿੰਗ ਕਿੱਥੋਂ ਦੀ ਕਰੀਏ ਤੇ ਕਿਹੜੇ ਵਧੀਆ ਏਰੀਏ ਦੀ ਕੈਂਪਿੰਗ ਕਰੀਏ ਜਿਹੜੀ ਸਾਨੂੰ ਵੀ ਵਧੀਆ ਲੱਗੇ, ਤੁਹਾਨੂੰ ਵੀ ਵਧੀਆ।
ਬਾਈ ਜਿਹੜਾ ਤੇਰੇ ਪਿੰਡ ਤੇਰੇ ਘਰ ਕੈਂਪ ਲਾਇਆ ਸੀ ਬਾਬਿਆਂ ਨੇ, ਉਹਦਾ ਜ਼ਿਕਰ ਨਹੀਂ ਕੀਤਾ ਤੈਨੇ। ਪਿੰਡ ਦੀ ਪੰਚਾਇਤ ਨੇ ਬਹੁਤ ਹਾਰ ਪਾਏ ਨੇ ਇਹਦੇ। ਅਗਲਾ ਟ੍ਰਿਪ ਤੁਸੀਂ ਕਰੋ ਢੱਠੇ ਖੂਹ ਦੇ ਵਿੱਚ। ਟੂਰ ਫੇਰ ਕਰ ਲਿਓ, ਪਹਿਲਾਂ ਚੂੜਾ ਵਧਾਉਣ ਦੀ ਰਸਮ ਕਰ ਲਓ, ਜਾਂ ਹੁਣ ਸਵੈ ਤੱਕੇ ਜਾਊਗੀ ਇਹ। ਐਵੇਂ ਕਰ ਤੂੰ ਜਾ ਜੀਬੀ ਰੋਡ ਤੇ, ਉੱਥੇ ਕੋਈ ਕੋਠਾ ਦੇਖ, ਜਾ ਕੇ ਬਿਠਾ ਨੂਰ ਦੀ ਮੰਮੀ ਨੂੰ, ਇਹ ਚਾਰ ਪੈਸੇ ਕਮਾ। ਕਿਉਂ ਲੋਕਾਂ ਨੂੰ ਛਿੱਤਰ ਪ੍ਰਦਾਨ ਕਰਾਉਣਾ?
ਨੀ ਪੱਕੀ ਆ ਜ਼ੁਬਾਨ ਕੁੜੀਏ, ਮੁੰਡਾ ਕਹਿ ਕੇ ਮੁੱਕਰੇ ਨਾ। ਨੀ ਇੱਕ ਦਿਨ ਤੂੰ ਮਿਲਦੀ, ਸੱਤ ਦਿਨ ਉਤਰੇ ਨਾ। ਨੀ ਇੱਕ ਦਿਨ ਤੂੰ ਮਿਲਦੀ, ਸੱਤ
ਭੈਣ ਚੋਦ ਸਾਰੇ ਕੰਮ ਦੀ।
ਹਰਾਮਜ਼ਾਦੇ ਨੇ ਸਵਾਹ ਹੀ ਕਰਤਾ ਸਾਰਾ ਕੁਝ। ਗੁਰਦੇਵ ਨੇ ਸਹੀ ਬੋਲਿਆ, ਸਾਰੇ ਕੰਮ ਦੀ ਭੈਣ। ਬਚ ਕੇ ਰਹੀਂ, ਪਿੰਡ 'ਚ ਨਵੇਂ ਚੁੰਨੀ ਲੈ ਕੇ ਵਗ ਜੀ, ਪਿੰਡ ਵਾਲੇ ਅੱਕੇ ਪਏ ਹੁੰਦੇ ਆ। ਦੇਖ ਲੈ ਵੀਡੀਓ ਚੱਕਰ 'ਚ ਹੱਗਣ ਤੋਂ ਵੀ ਤਰਸੇਗਾ।
ਨਸ਼ੇ ਵਾਲਿਆਂ ਦੀ ਬੋਲੀ ਹੋਰ ਹੁੰਦੀ ਹੈ। ਉਹਨਾਂ ਨੇ ਆਉਂਦੇ ਨਹੀਂ ਕਹਿਣਾ, ਮਹਾਰਾਜ ਬਾਬੇ ਤੁਹਾਡੇ ਬੱਚੇ ਆ, ਚਾਹੇ ਸਾਡੀ ਜਾਨ ਮੰਗ ਲਓ ਮਹਾਰਾਜ, ਅਸੀਂ ਕਹਿੰਦਾ ਵੀ ਬੰਦਾ ਜਹਾਜ਼ੇ ਚੜਿਆ।
ਬਾਈ ਕੁਝ ਮਰਜ਼ੀ ਕਹਿ ਲੋ, ਬੋਲਦੀ ਬਾਬੇ ਦੇ ਰਗਾਂ 'ਚ ਵੀ ਆ, ਤਾਈਓ ਅੱਖਾਂ ਤੋਂ ਐਨਕਾਂ ਨਹੀਂ ਤਾਰਦਾ।
ਇੱਛਰ ਆਏ ਇੱਛਰ
ਆਏ ਜਾਏ ਦਲਿੱਦਰ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਆਏ ਇੱਛਰ ਜਾਏ ਦਲਿੱਦਰ, ਚੁੱਲ੍ਹੇ ਦੀ ਜੜ ਚੁੱਲ੍ਹੇ ਪਾਏ।
ਆਏ ਇੱਛਰ ਜਾਏ ਦਲਿੱਦਰ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਹੈਪੀ ਲੋਹੜੀ ਸਾਰਿਆਂ ਨੂੰ।
ਹੈਪੀ ਲੋਹੜੀ।
ਜਿਹੜੇ ਹਿਸਾਬ ਨਾਲ ਇਹਨਾਂ ਦੀਆਂ ਹਰਕਤਾਂ ਨੇ ਨਾ ਬਈ, ਦਲਿੱਦਰ ਤਾਂ ਇਹਨਾਂ ਦੇ ਹੱਟਾਂ ਸਿਰ 'ਚ ਪਿਆ, ਉਹ ਨਹੀਂ ਜਾਂਦਾ। ਅੰਦਰ ਦੇ ਮੈਂ ਤਾਂ ਟੂਣਾ ਸਮਝੀ ਬੈਠਾ ਸੀ ਬਾਈ, ਕੰਬਲ ਵਿੱਚ ਮੱਥਾ ਟੇਕ ਲੈਣਾ ਸੀ, ਬਾਹਰ ਆਉਣ ਦੀ ਖੇਚਲ ਕਿਉਂ ਕੀਤੀ? ਜੇ ਮੱਥਾ ਟੇਕਦੇ ਲਾਈਟ ਚਲੀ ਗਈ ਨਾ, ਸਾਰਾ ਦਲਿੱਦਰ ਵਾਪਸ ਆ ਜਾਣਾ।
ਬਾਈ ਰੰਧਾਵੇ ਹੁਣੀ, ਸੋਢੀ ਹੁਣੀ ਤੇ ਬਹਾਦਰ ਹੁਣੀ, ਇਹ ਕਈ ਦਿਨਾਂ ਦੇ ਕਹੀ ਜਾਂਦੇ ਸੀ ਤੁਹਾਡੇ ਪਿੰਡ ਆਵਾਂਗੇ, ਤੁਹਾਡੇ ਪਿੰਡ ਆਵਾਂਗੇ। ਅੱਜ ਅਸੀਂ ਪੂਰੀ ਵੇਟ ਕੀਤੀ ਇਹਨਾਂ ਦੀ ਸਾਰੇ ਦਿਨ ਤੇ ਹੁਣ ਪੰਜ ਵੱਜ ਗਏ ਆ। ਆਹ ਸਾਰੇ ਮੁੰਡਿਆਂ ਚੋਂ ਇੱਕ ਵੀ ਮੁੰਡਾ ਕਹਦੇ ਵੀ ਹੁਣ ਬਾਈ ਉਹ ਆਉਣਗੇ ਕਿ ਸਾਰੇ ਦੱਸੋ ਹੁਣ ਆ ਜਾਣਗੇ? ਰਾਤ ਨੂੰ ਕਦੇ ਕੋਈ ਫੈਸਲਾ ਹੁੰਦਾਗਾ? ਰਾਤ ਨੂੰ ਬਾਈ ਕਦੇ ਕੋਈ ਫੈਸਲੇ ਨਹੀਂ ਹੁੰਦੇਗੇ ਤੇ ਸਾਰੇ ਕੰਮਾਂ ਕਾਰਾਂ ਵਾਲੇ ਮੁੰਡੇ ਆ, ਇਹ ਸਾਰੇ ਆਪਣੇ ਭਾਈ ਆ, ਸਾਰੇ ਆਪਣੇ ਰਿਸ਼ਤੇਦਾਰਾਂ ਦੇ ਮੁੰਡੇ ਆ, ਠੀਕ ਆ
ਆਓ ਰਾਤ ਨੂੰ ਇਹਨਾਂ ਨੇ ਤਾਰਾਂ ਤੇ ਸਟਾਰਟਰ ਵੀ ਪੱਟਣੇ ਹੁੰਦੇ ਆ, ਉਹ ਤਾਂ ਦੱਸ। ਸਾਲਿਆਂ ਨੇ ਲੜਾਈ ਵੀ ਛੁੱਟੀ ਵਾਲੇ ਦਿਨੇ ਰੱਖੀ ਆ, ਪੂਰੇ ਸਕੀਮੀ ਆ। ਚਲੋ ਵੱਢੋ ਫਾਹਾ, ਗੱਲ ਹੁਣ ਅਗਲੇ ਐਤਵਾਰ ਤੇ ਪਹੁੰਚ ਗਈ ਬਈ। ਲੜਾਈ ਦੇ ਫੈਸਲੇ ਪੰਚਾਇਤ 'ਚ ਨਹੀਂ ਹੁੰਦੇ, ਬਚ ਕੇ ਰਹੀਂ, ਬਾਹਰ ਘੇਰਨਗੇ ਤੈਨੂੰ, ਚਿੱਤੜੇ ਚਿੱਤੜ ਕੁੱਟਣਗੇ ਤੇਰੇ।
ਨਾ? ਆ ਸਾਰੇ ਜਿੰਨੇ ਵੀ ਆਏ ਹੋਏ ਆ, ਤੇ ਹੁਣ ਨਾ ਸਾਡੇ ਕੋਲੇ ਟਾਈਮ ਆ ਤੇ ਨਾ ਸਾਨੂੰ ਪਰੇਸ਼ਾਨ ਕੀਤਾ ਜਾਵੇ, ਠੀਕ ਹੈ ਨਾ? ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰਦੇ ਹਾਂ, ਠੀਕ ਹੈ ਨਾ? ਐਡਾ ਕੋਈ ਵਿਹਲਾ ਨਹੀਂ ਹੁੰਦਾ। ਅਸੀਂ ਇੱਥੇ ਸਰਪੰਚ ਦੇ ਘਰੇ ਖੜੇ ਆ, ਅਸੀਂ ਕੋਈ ਬਦਮਾਸ਼ੀ ਨਹੀਂ ਕਰਦੇ ਵੀ ਤੁਸੀਂ ਸੋਚੋ ਵੀ ਅਸੀਂ ਬਦਮਾਸ਼ੀ ਕਰਦੇ ਹਾਂ। ਅਸੀਂ ਤੁਹਾਡੇ ਵਾਸਤੇ ਖੁੱਲਾ ਪੰਚਾਇਤ ਦਾ ਟਾਈਮ ਰੱਖਿਆ ਸੀਗਾ ਤੇ ਪੰਚਾਇਤ ਹੀ ਕਰਨੀ ਸੀਗੀ ਤੁਹਾਡੇ ਨਾਲ, ਪਰ ਤੁਸੀਂ ਆਏ ਨਹੀਂਗੇ, ਠੀਕ ਹੈ ਨਾ? ਤੇ ਹੁਣ ਇਹਨਾਂ ਸਾਰੇ ਵੀਰਾਂ ਨੇ ਜਾਣਾਗਾ। ਮੈਨੂੰ ਬਾਰ-ਬਾਰ ਕਹੀ ਜਾਂਦੇ ਨੇ ਵੀ ਪਾਊ ਅਸੀਂ ਜਾਂਦੇ ਆ। ਅਸੀਂ ਵੇਖਿਆ ਵੀ ਇਹ ਤੋਂ ਬਾਅਦ ਕਦੇ ਕੋਈ ਰਾਤ ਨੂੰ ਬਾਈ ਬਾਰਾਂ ਵਜੇ ਕੋਈ ਪੰਚਾਇਤ ਨਹੀਂ ਕਰਦਾ, ਕਰਦਾ ਨਹੀਂ ਨਾ? ਰਾਤ ਨੂੰ ਬਾਈ ਬਾਰਾਂ ਵਜੇ ਕੋਈ ਪੰਚਾਇਤ ਨਹੀਂ ਕਰਦਾਗਾ। ਤੇ ਹੁਣ ਸਰਦੀਆਂ ਦੇ ਦਿਨ ਆ, ਛੇ ਵਜੇ ਹਨੇਰਾ ਪੈ ਜਾਣਾ, ਪੰਜ ਵੱਜ ਚੁੱਕੇ ਆ।
ਹੁਣ ਤੁਸੀਂ ਜਿੱਥੇ ਬੁਲਾਉਣਾ ਅਸੀਂ ਉੱਥੇ ਆ ਜਾਵਾਂਗੇ।
ਹਾਂ, ਹੁਣ ਜਿੱਥੇ ਹਾਂ, ਤੁਸੀਂ ਆਏ ਨਹੀਂ ਸਾਡੇ।
ਤੁਸੀਂ ਬੁਲਾਓਗੇ ਅਸੀਂ ਉੱਥੇ ਆ ਜਾਵਾਂਗੇ, ਤੁਸੀਂ ਹਰਿਆਣੇ ਨਹੀਂ ਆਏ।
ਦੋ ਵਜੇ ਦਾ ਟਾਈਮ ਆ, ਮੈਸੇਜ ਦੇਖੋ ਦੋ ਵਜੇ ਦਾ।
ਬਾਈ ਦੋ ਵਜੇ ਡੱਬਵਾਲੀ, ਸਾਡੇ ਪਿੰਡ ਤੋਂ ਡੱਬਵਾਲੀ ਬਾਈ ਚਾਲੀ ਮਿੰਟਾਂ ਦਾ ਰਾਹ ਹੈਗਾ ਤੇ ਦੋ ਵਜੇ ਦੀ ਆ ਇਹ ਰਿਕਾਰਡਿੰਗ ਜਿਹੜੀ ਆ ਸੁਣਾਈ ਅਮਰੀਕ ਨੇ, ਠੀਕ ਆ? ਤੇ ਕੋਈ ਨਾ, ਜਿੱਦੇ ਹੁਣ ਆਪਾਂ ਖੇਚਲ ਕਰਾਂਗੇ ਜਾਣ ਦੀ, ਠੀਕ ਆ ਨਾ?
ਹੁਣ ਤੁਸੀਂ ਦੱਸ ਦਿਓ ਕਿ ਜਿੱਦਣ ਆਉਣਾ ਅਸੀਂ ਉਦਣ ਆ ਜਾਵਾਂਗੇ ਪੰਜਾਬ।
ਹਾਂ, ਠੀਕ ਆ ਜੀ, thank you, love you ਸਾਰਿਆਂ ਦਾ।
ਲਓ ਵੀਡੀਓ ਬਣ ਗਈ, ਜਾਓ ਹੁਣ ਸਾਰੇ ਕੰਮ ਤੇ। ਬਹੁਤ ਹੋ ਗਈ ਵੀਡੀਓ, ਅਗਲੇ ਦਿਹਾੜੀ ਦੇ ਉਹਨਾਂ ਨੇ ਕੰਮ ਤੇ ਵੀ ਜਾਣਾ। ਸਾਲਾ ਸ਼ਰਮ ਕਰ ਲਾ, ਉਹ ਤੇਰੇ ਪਿੰਡ ਆਏ ਸੀ, ਤੂੰ ਹੀ ਮੋਕ ਮਾਰ ਗਿਆ, ਜਨਾਨੀ ਦੇ ਪੱਲੇ 'ਚ ਲੁੱਕਿਆ ਸੀ ਆ ਕੇ।
ਤੁਹਾਨੂੰ ਪਤਾ ਵੀ ਜਿੱਦੇ ਮੇਰੀ ਬਰਾਤ ਸੀ ਉਦੋਂ ਇੱਕ ਦਿਨ ਪਹਿਲਾਂ ਪੰਜ ਸੌ ਡੰਡ ਮਾਰਿਆ ਸੀ ਤੜਕੇ ਉੱਠ ਕੇ, ਮਤਲਬ ਕਿ ਪੰਜ ਸੌ ਡੰਡ ਲਾ ਦਿੰਦਾ ਸੀ ਮੈਂ। ਮੈਂ ਤੋਂ ਪੰਜ ਨਹੀਂ ਲੱਗਦੇ, ਖਤਮ ਕਰਤਾ। ਵੀ ਮੈਂ ਤਾਂ ਸੁਹਾਗ ਰਾਤ ਵਾਲੇ ਦਿਨ ਇਹਦੇ ਪੈਰ ਫੜ ਫੜ ਕਹਿੰਦੀ ਸੀ, ਇਹਦੇ ਲੱ- ਪੈਰਾਂ 'ਚ ਬੈਠ ਬੈਠ ਕੇ ਮੇਰੇ ਨਾਲ ਪ੍ਰੋਮਿਸ ਕਰੋ ਮੈਨੂੰ ਛੱਡ ਦੇ ਨਹੀਂ, ਤੂੰ ਤਾਂ ਜਮੀ ਯਾਰ ਖੇਡ ਗਈ ਜਜ਼ਬਾਤਾਂ ਨਾਲ। ਤੂੰ ਮੈਨੂੰ ਇਹੀ ਸ਼ੋਅ ਕਰ ਦਿੰਦੀ ਵੀ ਮੈਂ ਤੈਨੂੰ ਨਫ਼ਰਤ ਕਰਦੀ ਆ। ਤੇਰਾ ਤਾਂ ਮੈਨੂੰ ਸਾਲਾ ਪ- ਮੈਂ ਯਾਰ ਘੋੜੀਆਂ ਦੀਆਂ ਸੱਤ ਪੀੜ੍ਹੀਆਂ ਪਰਖ ਲੈਣਾ, ਉਹ ਸਾਲੀ ਜਨਾਨੀ ਨਹੀਂ ਪਰਖੀ।
ਦੰਦ ਕੱਢਦੀ ਆ ਹਰਾਮਜ਼ਾਦੀ। ਬਾਪਾ ਪੰਜ ਸੌ ਡੰਡ ਦੀ ਥਾਂ ਜੇ ਚਾਲੀ ਪੰਜਾਹ ਕੱਸੇ ਮਾਰੇ ਹੁੰਦੇ, ਉਹਨੇ ਨਹੀਂ ਜਾਣਾ ਸੀ ਕਿਤੇ। ਬਾਪਾ ਡੰਡ ਮਾਰਨ ਨੂੰ ਬਰਾਤ ਸੀ ਜਾਂ ਦੰਗਲ ਚੱਲ ਰਿਹਾ ਸੀ? ਲੈ ਬਾਈ ਗਰੰਟੀ ਦੀ ਗੱਲ ਆ, ਅੱਗੇ ਤੋਂ ਨਹੀਂ ਇਹਦਾ ਪੋਡਕਾਸਟ ਲੈਂਦੀ ਏ, ਜਮੀ ਬੇਸ਼ਰਮੇ ਕਰਤੀ।
ਹਾਏ ਓਏ।
ਸਾਰਾ ਸ਼ਹਿਰ ਮੇਰੇ ਪਿੱਛੇ ਬਿੱਲੋ ਤੇ ਮੈਂ ਤੇਰੇ ਪਿੱਛੇ ਫਿਰਦਾ ਨਹੀਂ। ਸੁਬਹ ਸ਼ਾਮ ਜਪਾਂ ਨਾਮ ਤੇਰਾ, ਪਤਾ ਨਹੀਂ ਹੋ ਗਿਆ ਕੀ ਹਾਲ ਮੇਰਾ, ਦੇਖਾਂ ਫਿਊਚਰ ਮੈਂ ਨਾਲ ਤੇਰੇ।
ਸਾਰਾ ਸ਼ਹਿਰ ਤਾਂ ਤੇਰੇ ਪਿੱਛੇ ਹੋਣਾ ਹੀ ਆ, ਅੱਧ ਤੋਂ ਜ਼ਿਆਦਾ ਨੰਗੇ ਕਰੀ ਫਿਰਦੀਆਂ। ਇਹੋ ਜਿਹਾ ਤਾਂ ਲਾਈਕ ਤੇ ਫੋਲੋਵਰ ਵੀ ਭਰ ਭਰ ਕੇ ਆਉਂਦੇ ਆ। ਸਾਰਾ ਹੀ ਪਿਆ ਕੁੜੀਆਂ ਦਾ ਬਾਈ। ਹਾਂਜੀ ਮਿੱਤਰੋ, ਕਿੱਦਾਂ ਲੱਗੀ ਆਪਣੀ ਅੱਜ ਦੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਿਹੜੇ ਆਪਣੇ ਚੈਨਲ ਦੇ ਨਵੇਂ ਸਰੋਤੇ ਨੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਮਿੱਤਰੋ ਹਾਈਪ ਤੇ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਇੱਕ ਹਾਈਪ ਦੇ ਨਾਲ ਆਪਣੀ ਵੀਡੀਓ ਵੱਧ ਤੋਂ ਵੱਧ ਲੋਕਾਂ ਕੋਲ ਜਾਂਦੀ ਹੈ। ਇਸ ਲਈ ਦੋਸਤੋ, ਵੀਡੀਓ ਨੂੰ ਹਾਈਪ ਜ਼ਰੂਰ ਕਰੋ। ਧੰਨਵਾਦ।
क्या हुआ? दोस्त के पास तो है ना।